ਮਾਲਕ ਆਖਣ ਲੱਗੇ, ਸੁਤ ਅਪਰਾਧ ਕਰਤ ਹੈ ਜੇਤੇ। ਪੁੱਤ ਜਿੰਨੇ ਮਰਜ਼ੀ ਅਪਰਾਧ ਕਰ ਲਏ, ਪੁੱਤ ਜਿੰਨੇ ਮਰਜ਼ੀ ਆਪਣੀ ਜ਼ਿੰਦਗੀ ਦੇ ਅੰਦਰ ਔਗਣਾਂ ਨੂੰ ਲੈ ਕੇ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ ਹੋਏ, ਪਰ ਮਾਂ ਦਾ ਇੱਕ ਸੁਭਾਅ ਹੈ, ਜਨਨੀ ਚੀਤ ਨ ਰਾਖਸ ਤੇਤੇ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ। ਰਾਮਈਆ, ਹੇ ਮੇਰੇ ਪਰਮਾਤਮਾ, ਹਉ ਬਾਰਿਕ ਤੇਰਾ, ਮੈਂ ਤੇਰਾ ਬੱਚਾ ਹਾਂ, ਮੈਂ ਤੇਰਾ ਪੁੱਤ ਹਾਂ ਤੇ ਤੂੰ ਮਾਂ ਬਣ ਕੇ ਮੈਨੂੰ ਪਾਲ ਰਿਹਾ ਹੈ। ਅਸੀਂ ਇੱਕ ਸ਼ਬਦ ਪੜ੍ਹਦੇ ਹਾਂ ਕਿ ਜਿਹੜੀ ਮਾਂ ਹੈ ਉਹ ਰੱਬ ਦਾ ਰੂਪ ਹੈ, ਤੇ ਯਾਦ ਰੱਖਣਾ ਸੱਚ ਵੀ ਹੈ। ਪਰਮਾਤਮਾ, ਮੈਂ ਨਹੀਂ ਦੇਖਿਆ ਤੂੰ ਕਿਵੇਂ ਦਾ ਹੈ, ਮੈਂ ਨਹੀਂ ਦੇਖਿਆ ਤੇਰਾ ਰੂਪ ਕਿਵੇਂ ਦਾ ਹੈ, ਪਰ ਜਦੋਂ ਆਪਣੀ ਮਾਂ ਦੇ ਵੱਲ ਵੇਖਦਾ, ਮੇਰੀ ਮਾਂ ਮੈਨੂੰ ਪਾਲ ਰਹੀ ਹੁੰਦੀ ਹੈ, ਤੇ ਪਰਮਾਤਮਾ ਮੈਂ ਤੇ ਆਪਣੀ ਮਾਂ ਦੇ ਸੁਭਾਅ ਵੱਲ ਵੇਖ ਕੇ ਤੈਨੂੰ ਦੇਖਦਾ ਕਿ ਤੇਰਾ ਸੁਭਾਅ ਮੇਰੀ ਮਾਂ ਦੇ ਨਾਲ ਰਲਦਾ ਹੈ, ਤੂੰ ਮੇਰੀ ਮਾਂ ਵਰਗਾ ਜ਼ਰੂਰ ਹੋ ਸਕਦਾ ਹੈ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਰਾਮਈਆ ਹਉ ਬਾਰਿਕ ਤੇਰਾ, ਕਾਹੇ ਨਾ ਖੰਡਸ ਅਵਗੁਣ ਮੇਰਾ। ਤੇ ਮਾਲਕ ਨੇ ਇੱਕ ਮਾਂ ਬਣਾ ਕੇ ਆਪਣਾ ਰੂਪ ਉਹਨੂੰ ਦੇ ਕੇ ਸਾਨੂੰ ਦੁਨੀਆ ਵਿੱਚ ਪਾਲਣ ਦੀ ਦਾਤ ਜਿਹੜੀ ਹੈ ਮਾਂ ਨੂੰ ਦੇ ਦਿੱਤੀ ਕਿ ਮੇਰੀ ਇਹ ਬੱਚੀਏ, ਮੇਰੀ ਇਹ ਧੀਏ, ਆਹ ਦੇਖ ਜਿਹੜੇ ਜੀਵ ਨੂੰ ਮੈਂ ਪੈਦਾ ਕੀਤਾ, ਇਹਨੂੰ ਪਾਲਣ ਦੀ ਡਿਊਟੀ ਮੈਂ ਤੇਰੀ ਲਗਾ ਰਿਹਾ ਹਾਂ। ਦੇਖੋ ਜੀ, ਮਾਂ ਦਾ ਸਬਰ ਬੜਾ ਵੱਡਾ ਹੈ। ਜੇ ਮਾਂ ਦੇ ਉੱਤੇ ਵਿਦਵਾਨਾਂ ਨੇ, ਬੜੇ ਵਿਦਵਾਨਾਂ ਨੇ ਲਿਖਿਆ ਹੈ ਮਾਂ ਸ਼ਬਦ ਦੇ ਉੱਤੇ। ਅਸੀਂ ਕੱਲ੍ਹ ਵੂਮੈਨ ਡੇ ਮਨਾਇਆ ਹੈ, ਤੇ ਯਾਦ ਰੱਖਣਾ ਅਸੀਂ ਕੱਲ੍ਹ ਸਟੋਰੀਆਂ ਬੜੇ ਲੋਕਾਂ ਨੇ ਪਾਈਆਂ ਸੀ ਕਿ ਅੱਜ ਵੂਮੈਨ ਡੇ ਹੈ ਜੀ, ਕਦੇ ਮਦਰ ਡੇ ਆ ਜਾਂਦਾ, ਕਦੇ ਫਾਦਰ ਡੇ ਆ ਜਾਂਦਾ। ਤੇ ਯਾਦ ਰੱਖਣਾ ਕਦੇ ਇੱਕ ਸ਼ਬਦ ਨਾਲ, ਇੱਕ ਇੱਕ ਦਿਨ ਦੇ ਨਾਲ ਕਦੇ ਅਸੀਂ ਇਹ ਦਿਨਾਂ ਨੂੰ ਨਾ ਮਨਾਈਏ ਕਿ ਅੱਜ ਵੂਮੈਨ ਡੇ ਆਇਆ ਤਾਂ ਸਟੇਟਸ ਲਗਾ ਦਈਏ, ਸਟੋਰੀਆਂ ਲਗਾ ਦਈਏ। ਸਾਨੂੰ ਇਹ ਗੁਰਬਾਣੀ ਨੂੰ ਜਦੋਂ ਪੜ੍ਹਾਂਗੇ, ਮਾਲਕ ਇਹ ਦਿਨਾਂ ਦੇ ਵਿਚਾਰ ਵੀ ਸਾਨੂੰ ਕਰਨੀ ਸਿਖਾਉਣਗੇ। ਗੁਰਦੇਵ ਆਖਣ, ਕੋਈ ਐਸਾ ਦਿਨ ਹੈ ਜਿਹੜਾ ਮਾਂ ਤੋਂ ਬਿਨਾਂ, ਕੋਈ ਐਸਾ ਦਿਨ ਹੈ ਜਿਹੜਾ ਔਰਤ ਤੋਂ ਬਿਨਾਂ? ਭੰਡ ਜੰਮੀਐ ਭੰਡ ਨੰਮੀਐ ਭੰਡ ਮੰਗਣ ਵੇਆ, ਜਿਹੜਾ ਕੱਲ੍ਹ ਸ਼ਬਦ ਪੜ੍ਹਿਆ ਹੈ। ਮਾਲਕ ਆਖਣਗੇ ਇਸ ਔਰਤ ਦੀ ਤੇ ਦੁਨੀਆ ਨੂੰ ਸਾਂਝ ਬਣਾਉਣ ਵਾਸਤੇ ਬੜਾ ਵੱਡਾ ਯੋਗਦਾਨ ਹੈ। ਤੇ ਮਾਂ ਨੂੰ ਸਤਿਕਾਰ ਦਈਏ ਤੇ ਮਾਂ ਦੇ ਹਰੇਕ ਦਿਨ ਦੇ ਨਾਲ ਸਤਿਕਾਰ ਦੇ ਨਾਲ ਆਪਣੇ ਇਹ ਦਿਨਾਂ ਨੂੰ ਮਨਾਈਏ। ਤੇ ਮਾਲਕ ਜੀਓ, ਮੈਂ ਪਤਾ ਨਹੀਂ ਤੁਹਾਡਾ ਤੁਹਾਨੂੰ ਦੇਖਿਆ ਨਹੀਂ, ਪਰ ਜਦੋਂ ਆਪਣੀ ਮਾਂ ਨੂੰ ਦੇਖਦਾ, ਮੇਰੀ ਮਾਂ ਵੱਲ ਦੇਖ ਕੇ ਮੈਨੂੰ ਤੁਹਾਡਾ ਚੇਤਾ ਜਿਹੜਾ ਹੈ ਜ਼ਰੂਰ ਆ ਜਾਂਦਾ ਹੈ। ਤੇ ਵੇਖੋ ਜੀ, ਮਾਲਕ ਨੇ ਮਾਂ ਨੂੰ ਬੜਾ ਵੱਡਾ ਸਬਰ ਦਿੱਤਾ ਹੈ। ਜੇ ਘਰ ਦੇ ਅੰਦਰ, ਘਰ ਦੇ ਵਿੱਚ ਕੋਈ ਦਾਲ ਸਬਜ਼ੀ ਬਣੀ ਹੋਏ ਨਾ, ਕੋਈ ਚੀਜ਼ ਬਣੀ ਹੋਏ, ਤੇ ਜਦੋਂ ਉਹ ਮਾਂ ਦਾ ਸੁਭਾਅ, ਮਾਂ ਦਾ ਸਬਰ ਬੜੇ ਕਮਾਲ ਦਾ ਹੈ, ਸਾਰਿਆਂ ਨੂੰ ਮਾਂ ਉਹ ਚੀਜ਼ ਵਰਤਾ ਦੇਗੀ। ਤੇ ਜਦੋਂ ਘਰ ਦੇ ਵਿੱਚੋਂ ਇੱਕ ਸਦੱਸਿਆ, ਇੱਕ ਬੱਚਾ ਕਿਤੇ ਰਹਿ ਜਾਏਗਾ ਜਿਹਨੂੰ ਨਾ ਚੀਜ਼ ਮਿਲੀ ਹੋਏ, ਉਹ ਜਿੱਦ ਕਰੇ ਨਾ ਕਿ ਮੈਂ ਚੀਜ਼ ਲੈਣੀ ਹੈ, ਮੈਨੂੰ ਮਿਲੀ ਨਹੀਂ, ਤੇ ਮਾਂ ਦੇ ਮੂੰਹੋਂ ਸਭ ਤੋਂ ਪਹਿਲਾਂ ਇਹ ਸ਼ਬਦ ਨਿਕਲਦਾ ਹੈ ਕਿ ਮੈਨੂੰ ਤੇ ਭੁੱਖ ਹੀ ਨਹੀਂ।
ਮੈਨੂੰ ਜਿੰਨੀ ਲੋੜ ਸੀ ਓਨੀ ਮੈਂ ਖਾ ਲਈ, ਇਹ ਚੀਜ਼ ਮੇਰੀ ਤੁਸੀਂ ਲੈ ਲਿਓ। ਮਾਂ ਦਾ ਬੜਾ ਵੱਡਾ ਸਬਰ ਹੈ। ਤੇ ਯਾਦ ਰੱਖਣਾ, ਕਦੇ ਇੱਕ ਦਿਨ ਦੇ ਨਾਲ ਕਦੇ ਇਹ ਦਿਨਾਂ ਨੂੰ ਨਾ ਮਨਾਈਏ। ਸਤਿਕਾਰ ਕਰਨਾ ਚਾਹੁੰਦੇ ਹਾਂ, ਇਹ ਦਿਨਾਂ ਨੂੰ ਮਨਾਉਣਾ ਚਾਹੁੰਦੇ, ਦੁਨੀਆ ਨੂੰ ਵਿਖਾਉਣ ਵਾਸਤੇ ਨਹੀਂ। ਮਾਫ ਕਰਿਓ, ਸਾਡਾ ਤੇ ਦਿਖਾਵਾ ਇੰਨਾ ਕੁ ਰਹਿ ਗਿਆ। ਪਹਿਲੀ ਗੱਲ ਤੇ ਨੌਜਵਾਨ ਪੀੜ੍ਹੀ ਜਿਹੜੀ ਹੈ ਗੁਰਦੁਆਰਾ ਸਾਹਿਬ ਆ ਕੇ ਰਾਜੀ ਨਹੀਂ, ਜੋ ਸਭ ਤੋਂ ਵੱਡਾ ਸਾਡਾ ਇਹ ਦੁਖਾਂਤ ਹੈ। ਤੇ ਜਦੋਂ ਗੁਰਦੁਆਰਾ ਸਾਹਿਬ ਆ ਵੀ ਗਏ ਤੇ ਸਭ ਤੋਂ ਪਹਿਲਾਂ ਖਲੋ ਕੇ ਕਹਿਣਾ ਅਸੀਂ ਸਨੈਪਚੈਟ ਪਾ ਦਈਏ ਤੇ ਲੋਕਾਂ ਨੂੰ ਪਤਾ ਲੱਗ ਜਾਏ ਕਿ ਗੁਰਦੁਆਰਾ ਸਾਹਿਬ ਆਏ ਆ। ਸਟੇਟਸ ਲਗਾ ਦਈਏ ਅਸੀਂ ਗੁਰਦੁਆਰਾ ਸਾਹਿਬ ਆਏ ਆ, ਸਟੋਰੀ ਲਗਾ ਦਈਏ ਕਿ ਅਸੀਂ ਗੁਰਦੁਆਰਾ ਸਾਹਿਬ ਆਏ ਆ। ਗੁਰਮੁਖੋ, ਕਿਹਨੂੰ ਦਿਖਾਉਣ ਵਾਸਤੇ ਸਟੋਰੀਆਂ ਪਾਉਣੀਆਂ ਨੇ? ਜਿਹੜੇ ਪ੍ਰਮਾਤਮਾ ਨੇ ਸਾਹ ਦੇ ਕੇ, ਜ਼ਿੰਦਗੀ ਦੇ ਕੇ ਨਿਵਾਜਿਆ, ਅਸੀਂ ਆਪਣੀ ਜ਼ਿੰਦਗੀ ਵਿੱਚੋਂ ਕੁਝ ਸਮਾਂ ਜਿਹੜਾ ਹੈ ਉਹਨੂੰ ਦੇ ਕੇ ਭੇਟ ਕਰਕੇ ਆਏ ਹਾਂ ਕਿ ਮਾਲਕ ਜੀ, ਆਪਣੇ ਦਿੱਤੇ ਹੋਏ ਸਵਾਸਾਂ ਵਿੱਚ ਮੈਂ ਕੁਝ ਸਵਾਸ ਤੈਨੂੰ ਦੇਣ ਵਾਸਤੇ ਆਇਆ ਹਾਂ, ਦੁਨੀਆ ਨੂੰ ਦਿਖਾਉਣ ਵਾਸਤੇ ਨਹੀਂ। ਤੇ ਇਹ ਸਟੇਟਸਾਂ ਦੇ ਨਾਲ, ਸਟੋਰੀਆਂ ਦੇ ਨਾਲ ਦਿਨ ਨਾ ਮਨਾਈਏ। ਸਤਿਕਾਰ ਰੱਖਣਾ ਹੈ ਤੇ ਮਾਲਕ ਆਖਣ, ਜਿੱਦਣ ਤੈਨੂੰ ਦੁਨੀਆ ਵਿੱਚ ਰਹਿਣਾ ਆ ਗਿਆ, ਜਿੱਦਣ ਤੈਨੂੰ ਦੁਨੀਆ ਵਿੱਚ ਵਿਚਰਨਾ ਆ ਗਿਆ, ਯਾਦ ਰੱਖੀਂ ਉਹ ਪਰਮਾਤਮਾ ਹਰੇਕ ਜਗ੍ਹਾ ਦੇ ਉੱਤੇ ਤੇਰੇ ਨਾਲ ਖੜਿਆ ਹੋਏਗਾ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਤੂੰ ਦੁਨੀਆ ਵਿੱਚ ਕਿਸੇ ਦੀ ਧੀ ਨੂੰ ਦੇਖੇ ਤੇ ਤੇਰੇ ਮਨ ਦੇ ਅੰਦਰ ਇਹ ਸਵਾਲ ਪੈਦਾ ਹੋਏ ਕਿ ਇਹ ਜਿਹੜੀ ਬੱਚੀ ਹੈ ਨਾ, ਇਹ ਮੇਰੀ ਧੀ ਦੀ ਉਮਰ ਜਿੰਨੀ ਹੈ ਤੇ ਮੈਨੂੰ ਇਸ ਬੱਚੀ ਦੇ ਵਿੱਚ ਆਪਣੀ ਧੀ ਨਜ਼ਰ ਆ ਰਹੀ ਹੈ। ਕਿਸੇ ਮਾਤਾ ਨੂੰ ਦੇਖੇ ਤੇ ਤੇਰੇ ਮਨ ਦੇ ਵਿੱਚੋਂ ਸਹਿਜੇ ਹੀ ਇਸ ਗੱਲ ਦਾ ਅਸਰ ਹੋਏ ਕਿ ਜਿਹੜੀ ਇਹ ਮਾਂ ਹੈ ਨਾ, ਇਹ ਮੇਰੀ ਮਾਂ ਦੀ ਉਮਰ ਜਿੰਨੀ ਹੈ, ਇਸ ਮਾਂ ਦੇ ਵਿੱਚੋਂ ਮੈਨੂੰ ਆਪਣੀ ਮਾਂ ਯਾਦ ਆ ਰਹੀ ਹੈ। ਕਿਸੇ ਭੈਣ ਨੂੰ ਦੇਖੇ ਤੇ ਉਸ ਭੈਣ ਨੂੰ ਦੇਖ ਕੇ ਤੇਰੇ ਮਨ ਨੂੰ ਇੱਕ ਮਾਣ ਹੋਏ ਕਿ ਘਰ ਵਿੱਚ ਮੇਰੀ ਵੀ ਇੱਕ ਜਿਹੜੀ ਹੈ ਭੈਣ ਹੈ। ਕਿਸੇ ਨੇ ਬੜੇ ਪਿਆਰੇ ਬੋਲ ਲਿਖੇ ਕਿ जिनके घर शीशे के होते हैं, याद रखना वो दूसरों के घरों में पत्थर नहीं फेंका करते। ਬੜੇ ਕਮਾਲ ਦੇ ਸ਼ਬਦ। ਜਿਸ ਦਿਨ ਇਸ ਗੱਲ ਦਾ ਸਾਨੂੰ ਅਹਿਸਾਸ ਹੋ ਗਿਆ ਨਾ ਕਿ ਸਾਡੇ ਆਪਣੇ ਘਰ ਵੀ ਸ਼ੀਸ਼ੇ ਦੇ ਬਣੇ ਹੋਏ ਨੇ, ਸਾਡੇ ਆਪਣੇ ਘਰ ਵਿੱਚ ਵੀ ਭੈਣਾਂ ਦੇ ਰੂਪ ਦੇ ਅੰਦਰ, ਇਹ ਮਾਵਾਂ ਦੇ ਰੂਪ ਦੇ ਅੰਦਰ, ਇਹ ਬੱਚੀਆਂ ਧੀਆਂ ਦੇ ਰੂਪ ਦੇ ਅੰਦਰ ਅਸੀਂ ਸ਼ੀਸ਼ੇ ਦੇ ਰਿਸ਼ਤੇ ਘਰ ਬਣਾ ਕੇ ਰੱਖੇ ਨੇ। ਤੇ ਯਾਦ ਰੱਖਣਾ, ਜਿੱਦਣ ਮੈਂ ਕਿਸੇ ਦੇ ਘਰ ਵਿੱਚ ਇਹ ਗੰਦੀ ਨਿਗਾਹ ਦੇ ਨਾਲ ਪੱਥਰ ਸੁੱਟਿਆ, ਇੱਕ ਦਿਨ ਇਹ ਗੰਦੀ ਨਿਗਾਹ ਜਿਹੜੀ ਮੇਰੇ ਘਰ ਦੇ ਸ਼ੀਸ਼ਿਆਂ ਨੂੰ ਵੀ ਜਿਹੜੀ ਹੈ ਤੋੜ ਕੇ ਰੱਖ ਦੇਗੀ। ਅੱਜ ਸਾਡੇ ਸਮਾਜ ਦੇ ਅੰਦਰ, ਦੁਨੀਆ ਦੇ ਵਿੱਚ ਬੜੇ ਲੋਕਾਂ ਨੇ ਕੱਲ੍ਹ ਇਹ ਵੂਮੈਨ ਡੇ ਮਨਾਇਆ ਹੈ, ਪਰ ਸ਼ਰਮਸ਼ਾਰ ਹੋਣਾ ਚਾਹੀਦਾ ਸਾਨੂੰ ਆਪਣੇ ਅੰਦਰ, ਆਪਣੀ ਜ਼ਿੰਦਗੀ ਦੇ ਵਿੱਚ ਕਿ ਜਿਹੜੇ ਕਾਨੂੰਨ ਨੂੰ ਅਸੀਂ ਕਹਿੰਦੇ ਹਾਂ ਕਿ ਸਾਡਾ ਇੱਕ ਭਾਰਤੀ ਕਾਨੂੰਨ ਹੈ, ਸਪੈਨਿਸ਼ ਲੜਕੀ, ਸਪੇਨ ਦੇ ਵਿੱਚੋਂ ਆਈ ਹੋਈ ਲੜਕੀ ਇੰਡੀਆ ਘੁੰਮਣ ਵਾਸਤੇ ਆਈ। ਤੁਸੀਂ ਪਰਸੋਂ ਚੌਥ ਦੀਆਂ ਖਬਰਾਂ ਪੜ੍ਹੀਆਂ ਹੋਣੀਆਂ ਨੇ। ਇਹ ਉਹੀ ਲੋਕ ਨੇ ਜਿਹੜੇ ਵੂਮੈਨ ਡੇ ਮਨਾ ਰਹੇ ਸੀ ਕਿ ਅਸੀਂ ਅਸੀਂ ਔਰਤ ਦਾ ਸਤਿਕਾਰ ਬੜਾ ਕਰਦੇ ਹਾਂ। ਯਾਦ ਰੱਖਣਾ, ਹਿੰਦੁਸਤਾਨ ਦੀ ਧਰਤੀ ਦੇ ਉੱਤੇ ਕੋਈ ਐਸਾ ਇੰਨੇ ਤਿਉਹਾਰ ਜਿਹੜੇ ਨੇ ਮਨਾਏ ਜਾਂਦੇ ਨੇ, ਇੰਨੇ ਦਿਨ ਜਿਹੜੇ ਮਨਾਏ ਜਾਂਦੇ ਨੇ, ਪਰ ਜਦੋਂ ਇਹਨਾਂ ਲੋਕਾਂ ਦੀ ਜ਼ਿੰਦਗੀ ਵੱਲ ਦੇਖਿਆ ਜਾਂਦਾ ਤੇ ਆਪਣੇ ਆਪ ਦੇ ਉੱਤੇ ਬੜਾ ਗਿਲਟੀ ਫੀਲ ਹੁੰਦਾ ਕਿ ਅਸੀਂ ਇਸ ਧਰਤੀ ਦੇ ਵਾਰਸ ਹਾਂ।
ਇਸ ਧਰਤੀ ਉੱਤੇ ਰਹਿਣ ਵਾਲੇ ਹਾਂ। ਇਹ ਉਹ ਧਰਤੀ ਹੈ ਜਦੋਂ ਕਿਸੇ ਕਿਸੇ ਹਿੰਦੂ, ਕਿਸੇ ਮਾੜੇ ਮਜਲੂਮ ਦੀ ਬੱਚੀ ਨੂੰ ਚੁੱਕਿਆ ਜਾਂਦਾ ਸੀ ਤੇ ਜਦੋਂ ਸਰਦਾਰ ਪੱਗ ਵਾਲੇ ਵੱਲ ਦੇਖ ਕੇ ਕਹਿੰਦੀ ਸੀ, ਸ਼ਈ ਸ਼ਈ ਰਨ ਗਈ ਬਸਰੇ ਨੂੰ ਗਈ ਮੋੜੀ ਬਾਬਾ ਪੱਗ ਵਾਲਿਆ। ਤੇ ਪਰ ਉਦੋਂ ਰਾਜ ਕਿਹਨਾਂ ਦਾ ਸੀ? ਉਦੋਂ ਸਿੱਖਾਂ ਨੇ ਰਾਜ ਕੀਤਾ। ਪਰ ਯਾਦ ਰੱਖਣਾ, ਉਸ ਰਾਜ ਦੇ ਵਿੱਚ ਉਸ ਉਹਨਾਂ ਲੋਕਾਂ ਦੀਆਂ ਧੀਆਂ ਤੇ ਭੈਣਾਂ ਤੇ ਬੱਚੀਆਂ ਜਿਹੜੀਆਂ ਸਨ ਸੁਰੱਖਿਅਤ ਸਨ। ਅੱਜ ਤਖਤਾਂ ਦੇ ਉੱਤੇ ਦੇ ਬੈਠੇ ਹੋਏ ਉਹ ਲੋਕ ਨੇ ਜਿਹੜੇ ਕਹਿੰਦੇ ਸੀ ਸਟੈਚੂ ਆਫ ਲਿਬਰਟੀ ਬਣਾ ਰਹੇ ਹਾਂ, ਤਿੰਨ ਸੌ ਕਰੋੜ ਰੁਪਈਆ ਖਰਚ ਕੇ ਇਹ ਖੂਹ ਖਾਤੇ ਪਾ ਕੇ ਲੋਕਾਂ ਨੂੰ ਦਿਖਾਉਣ ਵਾਸਤੇ ਪੈਸੇ ਲਗਾ ਦਿੱਤੇ, ਵੱਡਾ ਇੰਪਲਾਈ ਖੜਾ ਖੜਾ ਕਰ ਦਿੱਤਾ, ਵੱਡਾ ਅੰਪਾਇਰ ਖੜਾ ਕਰਕੇ ਕਹਿੰਦੇ ਅਸੀਂ ਬੜਾ ਵੱਡਾ ਕਾਰਜ ਕਰ ਦਿੱਤਾ ਸੀ, ਰਾਮ ਮੰਦਿਰ ਦੀ ਸਥਾਪਨਾ ਕਰ ਦਿੱਤੀ। ਉਹ ਦੁਨੀਆ ਦੇ ਲੋਕੋ, ਜਿਹੜੀ ਕੁਰਸੀ ਦੇ ਉੱਤੇ ਤੁਹਾਨੂੰ ਬਿਠਾਇਆ ਸੀ ਉਹਨੇ ਤੁਹਾਨੂੰ ਧਾਰਮਿਕ ਇਹ ਮੰਦਿਰ ਜਾਂ ਧਾਰਮਿਕ ਇਹ ਸ਼ਖਸ ਇਹ ਮੂਰਤੀਆਂ ਬਣਾਉਣ ਵਾਸਤੇ ਨਹੀਂ ਸੀ ਬਣਾਇਆ, ਤੁਹਾਨੂੰ ਇਨਸਾਫ ਦੀ ਮੰਗ ਵਾਸਤੇ ਬਣਾਇਆ ਸੀ। ਸਪੇਨ ਤੋਂ ਆਈ ਹੋਈ ਲੜਕੀ ਇੰਡੀਆ ਘੁੰਮਣ ਵਾਸਤੇ ਆਈ, ਇਹ ਲੋਕਾਂ ਨੇ ਉਹਦੇ ਨਾਲ ਬੇਪਤੀ ਕੀਤੀ, ਸੱਤ ਲੋਕਾਂ ਨੇ ਸਰੀਰ ਦਾ ਸ਼ੋਸ਼ਣ ਕੀਤਾ, ਪਰ ਇਹਨਾਂ ਦੇ ਮੂੰਹ ਦੇ ਉੱਤੇ ਤਾਲੇ ਲੱਗ ਗਏ। ਜਿਹੜੇ ਇਹ ਰਾਸ਼ਟਰੀ ਜਿਹੜਾ ਰਾਸ਼ਟਰਵਾਦ ਦਾ ਨਾਅਰਾ ਲਗਾਉਣ ਵਾਲੇ ਸਨ, ਜਿਹੜੇ ਆਪਣੇ ਆਪ ਨੂੰ ਕਹਿੰਦੇ ਸਨ ਕਿ ਅਸੀਂ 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 ਸਮਾਜ ਦੇ ਅੰਦਰ ਜਿਹੜੀ ਹੈ ਅਸੀਂ ਹਿੰਸਾ ਨਹੀਂ ਫੈਲਣ ਦਿਆਂਗੇ, ਇਹ ਉਹ ਲੋਕ ਨੇ ਪੱਗਾਂ ਬੰਨ੍ਹ ਕੇ ਵੱਖਰੇ ਰਾਸ਼ਟਰ ਦੀ ਗੱਲ ਕਰ ਰਹੇ ਨੇ। ਪਰ ਯਾਦ ਰੱਖਣਾ, ਉਹਨਾਂ ਲੋਕਾਂ ਦੇ ਮੂੰਹ ਦੇ ਉੱਤੇ ਤਾਲਾ ਲੱਗ ਗਿਆ, ਹਾ ਦਾ ਨਾਅਰਾ ਤੱਕ ਨਹੀਂ ਮਾਰਿਆ ਕਿ ਇਹ ਦੁਨੀਆ ਵਿੱਚ ਗਲਤ ਹੋਇਆ ਜੀ। ਉਹੀ ਲੋਕ ਸਨ ਜਿਹੜੇ ਕੱਲ੍ਹ ਵੂਮੈਨ ਡੇ ਦਾ ਨਾਅਰਾ ਲਗਾ ਰਹੇ ਸਨ, ਉਹੀ ਲੋਕ ਨੇ ਜਿਹੜੇ ਕਹਿੰਦੇ ਸੀ ਅਸੀਂ ਵੂਮੈਨ ਡੇ ਮਨਾ ਰਹੇ ਹਾਂ। ਆਹ ਪਿਛਲੇ ਸਾਲ ਦੀ ਘਟਨਾ ਹੈ, ਈਸਾਈ ਲੜਕੀ ਦੇ ਨਾਲ ਬਾਹਰੀ ਸਟੇਟ ਦੇ ਅੰਦਰ ਕੀ ਕੁਝ ਹੋਇਆ ਜੀ, ਭਰੇ ਬਾਜ਼ਾਰ ਦੇ ਅੰਦਰ ਬੇਪਤੀ ਕੀਤੀ ਗਈ, ਪਰ ਇਹ ਲੋਕਾਂ ਦੇ ਮੂੰਹ ਦੇ ਉੱਤੇ ਤਾਲਾ ਲੱਗ ਗਿਆ। ਜਿਹੜੇ ਲੋਕਾਂ ਨੇ ਵੱਡੇ ਵੱਡੇ ਰਾਮ ਮੰਦਰ ਖੜੇ ਕੀਤੇ, ਉਹਨਾਂ ਨੇ ਉਹਨਾਂ ਮੁਜਰਮਾਂ ਤੱਕ ਪਹੁੰਚਣ ਵਾਸਤੇ ਕੋਈ ਪ੍ਰਯਾਸ ਯਤਨ ਨਹੀਂ ਕੀਤਾ। ਮਾਲਕ ਆਖਣ ਲੱਗੇ, ਦੁਨੀਆ ਦੇ ਲੋਕੋ, ਇਹ ਦੁਨੀਆ ਨੂੰ ਭਰਮਾਉਣ ਵਾਸਤੇ ਹੈ। ਜਿੱਦਣ ਸਮਾਜ ਵਿੱਚ, ਜਿੱਦਣ ਦੁਨੀਆ ਦੇ ਵਿੱਚ ਤੁਸੀਂ ਆਪਣੇ ਇਹ ਪਰਮਾਤਮਾ ਦੇ ਗੁਣਾਂ ਨੂੰ ਵੇਖਣਾ ਸ਼ੁਰੂ ਕੀਤਾ, ਮਾਲਕ ਆਖਣ ਜਿੱਦਣ ਤੁਹਾਨੂੰ ਸਮਾਜ ਵਿੱਚ ਰਹਿਣ ਦੀ ਤੁਹਾਨੂੰ ਜਾਚ ਆ ਗਈ, ਤੇ ਗੁਰਦੇਵ ਕਹਿਣ ਲੱਗੇ ਉਦੋਂ ਤੁਸੀਂ ਧਰਮੀ ਹੋਵੋਗੇ। ਇਸ ਤਰੀਕੇ ਨਾਲ ਧਰਮੀ ਨਹੀਂ ਕਿ ਅਸੀਂ ਵੂਮੈਨ ਡੇ ਮਨਾ ਲਿਆ ਜੀ, ਅਸੀਂ ਔਰਤ ਦਾ ਸਤਿਕਾਰ ਕੀਤਾ, ਅਸੀਂ ਮਦਰ ਡੇ ਮਨਾ ਲਿਆ ਜੀ, ਅਸੀਂ ਮਦਰ ਦਾ ਸਤਿਕਾਰ ਕੀਤਾ, ਇਹ ਫਾਦਰ ਡੇ ਮਨਾ ਲਿਆ, ਸਤਿਕਾਰ ਕੀਤਾ। ਯਾਦ ਰੱਖਣਾ, ਉਸ ਪਰਮਾਤਮਾ ਨੇ ਸਾਨੂੰ ਵੱਖੋ ਵੱਖ ਡਿਊਟੀ ਲਗਾਈ ਹੈ। ਜਿੱਥੇ ਅਸੀਂ ਆਪਣੇ ਨਿੱਜੀ ਜੀਵਨ ਦੇ ਵਿੱਚ ਰਹਿ ਕੇ ਨਾ ਆਪਣੇ ਪੁੱਤ ਦਾ ਹੋਣ ਦਾ ਫਰਜ਼ ਅਦਾ ਕਰਾਂਗੇ, ਉੱਥੇ ਸਾਡੇ ਪੁੱਤ ਹੋਣ ਦੀ ਡਿਊਟੀ ਹੈ। ਮਾਲਕ ਆਖਣ, ਜਿੱਦਣ ਤੈਨੂੰ ਸਮਾਜ ਵਿੱਚ ਪੁੱਤ ਬਣਨਾ ਆ ਗਿਆ, ਤੂੰ ਸਮਝ ਲੈ ਧਰਮੀ ਹੈ। ਜਿੱਦਣ ਸਮਾਜ ਦੇ ਅੰਦਰ ਤੈਨੂੰ ਚੰਗਾ ਇੱਕ ਹੱਕ ਦੇ ਨਾਲ ਕਮਾਈ ਕਰਕੇ ਵਕੀਲ ਬਣਨਾ ਆ ਗਿਆ, ਮਾਲਕ ਆਖਣ ਲੱਗੇ ਤੂੰ ਧਰਮੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਨੇ ਕਿਰਤ ਕਰਕੇ ਦੁਨੀਆ ਨੂੰ ਸਾਬਤ ਕੀਤਾ, ਦੁਨੀਆ ਦੇ ਲੋਕੋ ਪਰਮਾਤਮਾ ਦੇ ਰਸਤੇ ਤੱਕ ਚੱਲਣ ਲੱਗਿਆਂ, ਪਰਮਾਤਮਾ ਤੱਕ ਪਹੁੰਚਣ ਲੱਗਿਆਂ ਘਰ ਬਾਰ ਛੱਡਣ ਦੀ ਲੋੜ ਨਹੀਂ, ਇਹ ਧਰਮ ਦੇ ਕਰਮ ਕਰਨ ਦੀ ਲੋੜ ਨਹੀਂ। ਜਿੱਦਣ ਆਪਣੀ ਕਿਰਤ ਨੂੰ ਤੁਸੀਂ ਧਰਮ ਨਾਲ ਕਰਨ ਲੱਗੇ, ਮਾਲਕ ਆਖਣ ਲੱਗੇ ਉਦਣ ਤੁਹਾਡੇ ਕਰਮਾਂ ਵਿੱਚੋਂ ਤੁਹਾਡਾ ਧਰਮ ਨਿਕਲੇਗਾ, ਤੁਹਾਡੇ ਕੱਪੜਿਆਂ ਵਿੱਚੋਂ ਕੋਈ ਧਰਮ ਨਹੀਂ। ਹੱਥਾਂ ਵਿੱਚ ਮਾਲਾ ਪਾ ਕੇ, ਮੱਥੇ ਦੇ ਉੱਤੇ ਤਿਲਕ ਲਗਾ ਕੇ, ਧਰਮ ਦੇ ਚਿੰਨ੍ਹ ਪਾ ਕੇ ਤੁਸੀਂ ਆਪਣੇ ਆਪ ਨੂੰ ਧਰਮੀ ਹੋਣ ਦਾ ਦਾਅਵਾ ਕਰੋ, ਮਾਲਕ ਆਖਣ ਲੱਗੇ, ਮਾਲਕ ਮੂਰਖ ਥੋੜ੍ਹੀ ਹੈ ਕਿ ਅੰਤਰ ਮੈਲ ਜੇ ਤੀਰਥ ਨਾਵੇ ਤਿਸ ਬੈਕੁੰਠ ਨਾ ਜਾਣਾ, ਲੋਕ ਪਤੀਣੇ ਕਛੂ ਨਾ ਹੋਵੇ ਨਾਹੀ ਰਾਮ ਇਆਨਾ। ਤੇ ਮਾਫ ਕਰਨਾ, ਜੇਕਰ ਧਰਮੀ ਬਣਨਾ ਚਾਹੁੰਦੇ ਹਾਂ, ਪਰਮਾਤਮਾ ਨੂੰ ਪੂਜਣਾ ਚਾਹੁੰਦੇ ਹਾਂ, ਪਰਮਾਤਮਾ ਨੂੰ ਮੰਨਣਾ ਚਾਹੁੰਦੇ ਹਾਂ, ਤੇ ਦੁਨੀਆ ਦੇ ਵੱਖੋ ਵੱਖ ਕਰਮ ਕਾਂਡ ਛੱਡ ਕੇ ਮਾਂ ਪਿਓ ਦੇ ਵਿੱਚੋਂ ਪਰਮਾਤਮਾ ਨੂੰ ਦੇਖਣਾ ਸ਼ੁਰੂ ਕਰੀਏ। ਜੇ ਵੂਮਨ ਡੇ ਮਨਾਉਣਾ ਚਾਹੁੰਦੇ ਹਾਂ, ਫਾਦਰ ਡੇ ਮਨਾਉਣਾ ਚਾਹੁੰਦੇ ਹਾਂ, ਅੱਜ ਸਾਡੀ ਦੁਨੀਆ ਵਿੱਚ ਦੌੜ ਤੇ ਬੜੀ ਦੂਰ ਤੱਕ ਹੈ, ਪਰ ਇਮਾਨਦਾਰੀ ਨਾਲ ਬੈਠ ਬੈਠ ਕੇ ਸੋਚੀਏ, ਜਿੱਥੇ ਬੱਚਿਆਂ ਨੂੰ ਟਾਈਮ ਦੇ ਰਹੇ ਹਾਂ, ਜਿੱਥੇ ਆਪਣੇ ਘਰ ਦੇ ਬਾਕੀ ਸਦੱਸਿਆਂ ਨੂੰ ਟਾਈਮ ਦੇ ਰਹੇ ਹਾਂ, ਘਰ ਦੇ ਵਿੱਚ ਬੈਠ ਕੇ ਮਾਂ ਦੇ ਕੋਲ ਸ਼ਾਮੀਂ ਬੈਠ ਕੇ ਪੁੱਛੀਏ, ਮਾਂ ਸਵੇਰੇ ਮੇਰੀ ਜੌਬ ਵਾਸਤੇ ਮੈਨੂੰ ਜਲਦੀ ਹੁੰਦੀ ਹੈ, ਸਵੇਰੇ ਮੈਂ ਨਿਕਲ ਜਾਂਦਾ, ਮੈਂ ਤੇਰੇ ਕੋਲ ਆ ਕੇ ਪੁੱਛਦਾ ਤੈਨੂੰ ਕਿਸੇ ਚੀਜ਼ ਦੀ ਦਿੱਕਤ ਤੇ ਨਹੀਂ? ਆਹ ਜਿਹੜਾ ਘਰ ਬਣਾਇਆ ਹੋਇਆ ਇਹ ਤੇਰੀ ਬਦੌਲਤ ਹੈ, ਇਹ ਤੇਰੇ ਤੇ ਬਾਪੂ ਦੀ ਬਦੌਲਤ ਹੈ। ਗਰੀਬੀ ਕੱਟ ਕੇ ਐਡਾ ਵੱਡਾ ਅੰਪਾਇਰ ਖੜ੍ਹਾ ਕੀਤਾ ਹੈ, ਇਹ ਤੁਹਾਡੇ ਦਿੱਤੇ ਹੋਏ ਅੰਪਾਇਰ ਵਿੱਚ ਮੈਂ ਰਹਿ ਰਿਹਾ। ਪਰ ਯਾਦ ਰੱਖਣਾ, ਮਾਂ ਪਿਓ ਦੀ ਇੱਕ ਐਸੀ ਵਡਮੁੱਲੀ ਦਾਤ ਹੈ, ਮਾਂ ਪਿਓ ਦੀ ਇੱਕ ਐਸੀ ਦਾਤ ਹੈ, ਜਦੋਂ ਇਨਸਾਨ ਦੇ ਕੋਲ ਹੁੰਦੀ ਜੇ, ਯਾਦ ਰੱਖਣਾ ਇਨਸਾਨ ਕਦੇ ਪਰਵਾਹ ਨਹੀਂ ਜੇ ਕਰਦਾ। ਪਰ ਜਦੋਂ ਇਹ ਹੱਥੋਂ ਖੁੱਸ ਜਾਂਦੀ ਹੈ ਤੇ ਦੁਨੀਆ ਦਾ ਕੋਈ ਐਸਾ ਮੋਢਾ ਨਹੀਂ ਜਿਹਦੇ ਉੱਤੇ ਇਨਸਾਨ ਆਪਣਾ ਸਿਰ ਰੱਖ ਕੇ ਆਪਣੇ ਦੁੱਖ ਨੂੰ ਜ਼ਾਹਿਰ ਕਰ ਸਕੇ। ਯਾਦ ਰੱਖਣਾ, ਮੰਜੇ ਤੇ ਪਿਆ ਹੋਇਆ ਪਿਓ, ਮੰਜੇ ਤੇ ਪਈ ਹੋਈ ਮਾਂ ਜੇਕਰ ਪੁੱਤ ਨੂੰ ਇੰਨਾ ਹੌਸਲਾ ਦੇ ਕੇ ਕਹਿ ਦੇ ਨਾ, ਪੁੱਤ ਤੂੰ ਫਿਕਰ ਨਾ ਕਰੀਂ, ਤੇਰੇ ਪਿੱਛੇ ਮੈਂ ਖੜ੍ਹਾ ਜਾਂ ਤੇਰੇ ਪਿੱਛੇ ਮੈਂ ਖੜ੍ਹੀ ਹਾਂ। ਯਾਦ ਰੱਖਣਾ, ਦੁਨੀਆ ਦਾ ਕੋਈ ਵੀ ਵੱਡਾ ਦੁੱਖ ਆ ਜਾਏ, ਇਨਸਾਨ ਉਦਣ ਪਰਵਾਹ ਨਹੀਂ ਜੇ ਕਰਦਾ। ਵੂਮੈਨ ਡੇ ਮਨਾਉਣਾ ਚਾਹੁੰਦੇ ਆ ਤੇ ਘਰ ਦੇ ਰਿਸ਼ਤਿਆਂ ਨੂੰ ਸਤਿਕਾਰ ਦੇਣਾ ਸ਼ੁਰੂ ਕਰੀਏ, ਸਮਾਜ ਵਿੱਚ ਵਿਚਰਨ ਲੱਗਿਆਂ ਸਮਾਜ ਨੂੰ ਸਤਿਕਾਰ ਦੇਣਾ ਸ਼ੁਰੂ ਕਰੀਏ। ਜਿਹੜੀ ਘਰ ਵਾਲੀ, ਜਿਹੜੀ ਪਤਨੀ ਇੱਕ ਪੱਚੀ ਸਾਲ ਤੀਹ ਸਾਲ ਦੀ ਜ਼ਿੰਦਗੀ ਵਿੱਚ ਬਾਪ ਨੇ ਆਪਣੀ ਧੀ ਨੂੰ ਪਾਲ ਕੇ ਤੇਰੇ ਲੜ ਦੇ ਨਾਲ ਲਗਾਇਆ ਹੈ ਨਾ, ਜਿੱਦਣ ਤੂੰ ਉਹਦਾ ਸਤਿਕਾਰ ਕਰਨਾ ਸਿੱਖ ਲਿਆ ਤੇ ਮਾਲਕ ਆਖਣ ਲੱਗੇ ਉਦਣ ਤੇਰੇ ਵਾਸਤੇ ਸਾਰੇ ਵੂਮੈਨ ਡੇ ਹੋਣਗੇ, ਉਦਣ ਸਾਰੇ ਤੇਰੇ ਵਾਸਤੇ ਇਹ ਆਪਣੇ ਦਿਨ ਹੋਣਗੇ। ਤੈਨੂੰ ਕਿਉਂ ਸਮਾਜ ਵਿੱਚ ਰਹਿਣਾ ਆ ਗਿਆ? ਯਾਦ ਰੱਖਣਾ, ਅੰਗਰੇਜ਼ ਬੇਸ਼ੱਕ ਸਾਨੂੰ ਗੁਲਾਮੀ 'ਚ ਰੱਖ ਕੇ ਰੱਖ ਕੇ ਗਏ, ਪਰ ਸਾਨੂੰ ਦੋ ਸ਼ਬਦ ਬੜੇ ਪਿਆਰੇ ਦੇ ਕੇ ਗਏ ਜੀ। ਉਹ ਸ਼ਬਦ ਨੇ ਸੌਰੀ ਐਂਡ thank you. ਇਹ ਸੁਣਨ 'ਚ, ਪੜ੍ਹਨ 'ਚ ਸ਼ਬਦ ਬੜੇ ਬੇਸ਼ੱਕ ਸਾਨੂੰ ਸੁਖੈਲੇ ਲੱਗਦੇ ਹੋਣਗੇ, ਪਰ ਸੌਰੀ ਕਹਿਣ ਦੇ ਨਾਲ ਇਨਸਾਨ ਕੋਈ ਨਿੱਕਾ ਨਹੀਂ ਹੋ ਜਾਂਦਾ ਤੇ thank you ਕਹਿਣ ਨਾਲ ਜਾਂ ਬਹੁਤ ਵੱਡਾ ਨਹੀਂ ਹੋ ਜਾਂਦਾ। ਇਹ ਆਪਣੇ ਆਪ ਨੂੰ ਗਿਲਟੀ ਫੀਲ ਕਰਨਾ ਸਿੱਖੀਏ। ਇਹ ਨਹੀਂ, ਉਹ ਪੁਰਾਣੇ ਜ਼ਮਾਨੇ ਸਨ ਕਿ ਔਰਤ ਜੀ ਪੈਰ ਦੀ ਜੁੱਤੀ ਹੈ ਜੀ, ਇਹਨੂੰ ਸਮਾਜ ਵਿੱਚ ਵਿਚਰਨਾ ਜਿਹੜਾ ਹੈ, ਇਹਨੂੰ ਖੁੱਲ੍ਹੇ ਫਰੀਡਮ ਦੇ ਤਰੀਕੇ ਨਾਲ ਅਸੀਂ ਰਹਿਣ ਨਹੀਂ ਦੇ ਦੇਣਾ ਚਾਹੁੰਦੇ। ਯਾਦ ਰੱਖਣਾ, ਜੇਕਰ ਅਸੀਂ ਇਸ ਗੱਲ ਦੀ ਐਕਸੈਪਟੇਸ਼ਨ ਕਰਦੇ ਹਾਂ ਨਾ ਕਿ ਮੈਂ ਮਰਦ ਹਾਂ ਤੇ ਮੈਨੂੰ ਜਿਹੜੀ ਆ ਔਰਤ ਸੌਰੀ ਫੀਲ ਕਰੇ, ਯਾਦ ਰੱਖਣਾ ਇਹ ਸ਼ਬਦ ਛੋਟਾ ਜਿਹਾ ਕਹਿਣ ਦੇ ਨਾਲ ਇਨਸਾਨ ਕਦੇ ਛੋਟਾ ਨਹੀਂ ਹੋ ਜਾਂਦਾ। ਜ਼ਿੰਦਗੀ ਬੜੀ ਛੋਟੀ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਆਪਣੀ ਗਲਤੀ ਦਾ ਅਹਿਸਾਸ ਕਰਕੇ ਸੋਈਏ। ਜੇ ਸੌਰੀ ਸ਼ਬਦ ਕਹਿ ਕੇ ਜ਼ਿੰਦਗੀ ਨੂੰ ਅੱਗੇ ਵਧਾਉਣਾ ਚਾਹੁੰਦੇ ਆ, ਅੱਜ ਬਹੁਤੇ ਰਿਸ਼ਤੇ ਅਦਾਲਤਾਂ 'ਚ ਕੇਸ ਇਹੋ ਜਿਹੇ ਲੱਗੇ ਨੇ ਜਿਹੜੇ ਇਹ ਦੋ ਸ਼ਬਦਾਂ ਕਰਕੇ ਜਿਹੜੇ ਬੜੇ ਵੱਡੇ ਬਵਾਲ ਖੜ੍ਹੇ ਕਰ ਦਿੱਤੇ।
ਰਿਸ਼ਤੇ ਟੁੱਟ ਕੇ ਸਾਡੇ ਜ਼ੀਰੋ ਲੈਵਲ ਤੇ ਖੜ੍ਹ ਗਏ, ਰਿਸ਼ਤੇ ਸਾਡੇ ਤਹਿਸ ਨਹਿਸ ਹੋ ਗਏ। ਜ਼ਿੰਦਗੀ ਬੜੀ ਛੋਟੀ ਹੈ, ਰਾਤ ਨੂੰ ਸੌਰੀ ਫੀਲ ਕਰਕੇ ਸੋਈਏ, ਕੀ ਪਤਾ ਸਵੇਰੇ ਉੱਠਣਾ ਕਿ ਨਹੀਂ ਉੱਠਣਾ। ਜ਼ਿੰਦਗੀ ਵਿੱਚ ਸਾਰੀ ਜ਼ਿੰਦਗੀ ਦਾ ਪਛਤਾਵਾ ਰਹਿ ਜਾਂਦਾ ਹੈ। ਮਾਲਕ ਬਖਸ਼ਿਸ਼ ਕਰਨਗੇ ਦੁਨੀਆ ਦੇ ਲੋਕੋ।